ਸੋ ਹਾਂਜੀ, ਕਣਕ ਦਾ silage ਦੇਖੋ। ਸੋ ਵੱਢੀ ਦੁਬਾਰੋਂ ਮੱਕੀ ਬੀਜਣੀ ਇਹਦੀ ਜਗ੍ਹਾ। ਆ ਦਿਖਾਉਣੇ ਆ ਤੁਹਾਨੂੰ ਐਨ। ਆਹ ਚੱਲਦੀ ਆ ਮਸ਼ੀਨ। ਸੋ ਦੋ ਸੌ ਬਾਈ ਕਣਕ ਆ ਜੀ ਇਹ, ਅਠਾਰਾਂ ਨਵੰਬਰ ਨੂੰ ਬਿਜਾਈ ਕੀਤੀ ਸੀ। ਸੋ ਦਾਣਾ ਵੀ ਦਿਖਾਵਾਂਗੇ ਤੁਹਾਨੂੰ, ਦੁੱਧ ਵਗੈਰਾ ਕਿੱਥੇ ਕੁ ਤੁਸੀਂ ਪਾਉਣਾ ਹੈ ਜੇ silage ਕਣਕ ਦਾ ਤਾਂ ਇੱਥੇ ਕੁ ਪਾ ਲਿਆ ਕਰੋ, ਤਾਂ ਜੋ ਇਹਦੇ 'ਚ ਸੁੰਡੀ ਵਗੈਰਾ ਸੋ ਜ਼ਿਆਦੇ ਨਹੀਂ ਬਣਦੀ ਤੇ ਗਾਵਾਂ ਵੀ ਵਧੀਆ ਮੱਕੀ ਦੇ ਅਚਾਰ ਵਾਂਗ ਇਹਨੂੰ ਖਾ ਕੇ ਖੁਸ਼ ਨੇ, ਤੂੰ ਵੱਧੇ ਖੁਸ਼ ਨੇ। ਪ੍ਰੋਟੀਨ ਦੀ ਮਾਤਰਾ ਜਿਹੜੀ ਉਹ ਭਰਪੂਰ ਹੈ ਇਹਦੇ 'ਚ।